ਇਸ ਤਰ੍ਹਾਂ ਹੈ ਕਿ ਰਵਿੰਦਰ ਸਿੰਘ ਨੇ ਸੈਕਟਰ 32ਏ ਚੰਡੀਗੜ੍ਹ ਰੋਡ ਦੇ ਰਹਿਣ ਵਾਲੇ ਔਰ ਮਾਰਚ 2021 ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਨੀਲੋ ਲੱਗੇ ਗੱਡੀਆਂ ਦਾ ਇਹਨਾਂ ਦਾ ਡਰਾਈਵਰ ਸੀਗਾ ਔਰ ਨਾਲ ਇੱਕ ਹੈਲਪਰ ਸੀਗਾ ਉਹ ਜਾ ਰਹੇ ਸੀ ਦੋ ਗੱਡੀਆਂ ਦੀ ਟੱਕਰ ਹੋ ਗਈ ਸੀ ਔਰ ਸੱਟਾਂ ਵੀ ਲੱਗੀਆਂ ਸੀ ਬਾਅਦ ਵਿੱਚ ਇਹਨਾਂ ਤੇ ਪਰਚਾ ਹੋ ਗਿਆ ਸੀ ਔਰ ਬਾਅਦ ਵਿੱਚ ਜਦੋਂ ਮਿਲੇ ਆ ਐਫਐਸਆਈ ਸਿਕੰਦਰ ਰਾਜ ਸੀਗਾ ਉਹਦੋਂ ਲੱਗਾ ਸਮਰਾਲੇ ਥਾਣੇ ਉਹਨੂੰ ਮਿਲੇ ਆ ਆਪਣੇ ਕੇਸ ਦੇ ਸੰਬੰਧ ਵਿੱਚ ਉਹਨੇ ਕਿਹਾ ਵੀ ਮੈਂ ਤੁਹਾਡੀ ਹੈਲਪ ਕਰੂੰਗਾ ਇੱਕ ਜਮਾਤ ਵੀ ਕਰਾ ਦਾਂਗੇ ਨਾ ਤੇਰਾ ਸਮਾਨ ਸੰਗੜਾ ਗੱਡੀ ਜੋ ਵੀ ਦਿਵਾ ਦਿੰਨੇ ਆ ਤੈਨੂੰ ਮੈਂ ਬਰੀ ਵੀ ਕਰਾ ਦੇਵਾਂ 20000 ਰੁਪਏ ਮੈਂ ਲੂੰਗਾ ਤੇ ਉਹਨੇ ਫਿਰ ਕਿਹਾ ਵੀ ਇੰਨੇ ਮੈਂ ਦੇ ਨਹੀਂ ਸਕਦਾ ਪਰ 18000 ਚ ਮੰਨ ਗਿਆ ਸੀ ਪਰ ਬੇਸਿਕਲੀ ਉਹ ਪੈਸੇ ਦੇਣਾ ਨਹੀਂ ਚਾਹੁੰਦਾ ਸੀ ਉਹਨੇ ਫਿਰ ਦੀ ਰਿਕਾਰਡਿੰਗ ਵੀ ਕਰ ਲਈ ਸੀ ਔਰ ਉਸ ਤੋਂ ਬਾਅਦ ਉਹਨੇ ਬਿਜ਼ਨਸ ਹੈਡਕ quartਰ ਦਿਖਾ ਦਿੱਤੇ ਸੀ ਉਹਦੀ ਪਰਤਾਲ ਜਦੋਂ ਕੀਤੀ ਗਈ ਹੈ ਪਰਤਾਲ ਦੇ ਬਾਅਦ ਇਹ ਫਿਰ ਵੈਰ ਸਹੀ ਹਾਲਾਤ ਸਹੀ ਪਾਏਗੇ ਉਸ ਤੋਂ ਬਾਅਦ ਹੈੱਡਕੁਆਰਟਰ ਤੋਂ ਪੂਰਾ ਹੁਣ ਪ੍ਰਾਂਤ ਮਕਦਮਾ ਦਰਜ ਕੀਤਾ ਗਿਆ ਐਸਐਸ ਸਿਕੰਦਰ ਰਾਜ ਜੋੜਾ ਕੇ ਹੁਣ ਦਰਾਹੇ ਥਾਣੇ ਲੱਗਾ ਹੋਇਆ ਇਹਨੂੰ ਅੱਜ ਉੱਥੋਂ ਦਰਾਹੇ ਥਾਣੇ ਤੋਂ ਹੀ ਵਿਜੀਲੈਂਸ ਟੀਮ ਨੇ ਅਰੈਸਟ ਕੀਤਾ ਹੈਗਾ ਬਿਜ਼ਨਸ ਪੀਅਰ ਉਹ ਲਧਿਆਣਾ ਰਹੀ ਜਿਹਨੇ ਮਕਦਮਾ ਦਰਜ ਕਰਤਾ ਗਿਆ ਕੱਲ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ